ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Ravi Malhotra kitchen 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਬਣਾ ਰਹੇ ਹਾਂ ਜੀ ਮਟਰ ਤੇ ਮਸ਼ਰੂਮ ਦੀ ਬਹੁਤ ਹੀ ਟੇਸਟੀ ਸਬਜ਼ੀ। ਅੱਜ ਕੱਲ੍ਹ ਸਰਦੀਆਂ ਦੇ ਮੌਸਮ ਦੇ ਵਿੱਚ ਜੀ ਮਟਰ ਤੇ ਮਸ਼ਰੂਮ ਜਿਹੜੇ ਹਨ ਬਹੁਤ ਵਧੀਆ ਜਿਹੜੇ ਮਿਲ ਰਹੇ ਹਨ, ਇੱਕਦਮ ਤਾਜ਼ੇ, ਤੇ ਸਬਜ਼ੀ ਵੀ ਇਹਦੀ ਬਹੁਤ ਟੇਸਟੀ ਬਣਦੀ ਹੈ। ਸੋ ਬੜੇ ਆਸਾਨ ਜਿਹੇ ਤਰੀਕੇ ਦੇ ਨਾਲ ਅਸੀਂ ਜਿਹੜੀ ਹੈ ਅੱਜ ਮਟਰ ਤੇ ਮਸ਼ਰੂਮ ਦੀ ਜਿਹੜੀ ਸਬਜ਼ੀ ਤਿਆਰ ਕਰਾਂਗੇ। ਮਸ਼ਰੂਮ ਤੇ ਮਟਰ ਦੀ ਸਬਜ਼ੀ ਬਣਾਉਣ ਦੇ ਵਾਸਤੇ ਦੋ ਸੌ ਗ੍ਰਾਮ ਅਸੀਂ ਮਸ਼ਰੂਮ ਲਈ ਹੈ ਜੀ ਤੇ ਇੱਕ ਕੌਲੀ ਜਿਹੜੀ ਅਸੀਂ ਮਟਰਾਂ ਦੀ ਲਈ ਹੈ। ਮਟਰ ਬਿਲਕੁਲ ਫਰੈਸ਼ ਹਨ। ਔਰ ਇਹ ਹੈ ਜੀ ਟਮਾਟਰ, ਦੋ ਬੜੇ ਵੱਡੇ ਸਾਈਜ਼ ਦੇ ਟਮਾਟਰ ਲਏ ਹਨ, ਇਹਨਾਂ ਨੂੰ ਅਸੀਂ ਬਰੀਕ ਪੀਸ ਲਿਆ ਹੈ। ਹਰੀਆਂ ਮਿਰਚਾਂ ਹਨ ਔਰ ਇਹ ਹਨ ਜੀ ਪਿਆਜ਼। ਪਿਆਜ਼ ਵੀ ਅਸੀਂ ਜਿਹੜੇ ਹਨ ਬਰੀਕ, ਇਹਨਾਂ ਨੂੰ ਵੀ ਅਸੀਂ ਜਿਹੜਾ ਹੈ ਕੱਦੂਕਸ ਕਰਕੇ ਬਰੀਕ ਕਰ ਲਿਆ ਹੈ। ਔਰ ਇਹ ਹਨ ਜੀ ਥੋੜ੍ਹੇ ਜਿਹੇ ਖੜੇ ਮਸਾਲੇ ਹਨ, ਤੇਜ਼ ਪੱਤਾ ਹੈ, ਦੋ ਹਰੀਆਂ ਮਿਰਚਾਂ, ਹਰੀਆਂ ਇਲਾਚੀਆਂ ਹਨ, ਜੀਰਾ ਹੈ ਔਰ ਇਹ ਹੈ ਜੀ ਦਾਲਚੀਨੀ ਦੇ ਦੋ ਦੋ ਤਿੰਨ ਛੋਟੇ ਛੋਟੇ ਟੁਕੜੇ ਹਨ ਤੇ ਇਸ ਤੋਂ ਇਲਾਵਾ ਲਸਣ ਤੇ ਅਦਰਕ ਇਹਨਾਂ ਨੂੰ ਅਸੀਂ ਬਰੀਕ ਪੀਸ ਲਿਆ ਹੈ। ਸੋ ਇਹ ਜੋ ਮਟਰ ਤੇ ਮਸ਼ਰੂਮ ਦੀ ਸਬਜ਼ੀ ਹੈ ਜੀ, ਅਸੀਂ ਮਸਾਲਾ ਜਿਹੜਾ ਹੈ ਕੁੱਟ ਕੇ ਬਣਾ ਰਹੇ ਹਾਂ। ਸਬਜ਼ੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਏਗੀ। ਸੋ ਜੋ ਮਸ਼ਰੂਮ ਹੈ ਜੀ, ਇਹਨੂੰ ਅਸੀਂ ਪਹਿਲਾਂ ਕੱਟ ਲਵਾਂਗੇ। ਮਸ਼ਰੂਮ ਨੂੰ ਅਸੀਂ ਉਸੇ ਵੇਲੇ ਕੱਟਣਾ ਹੈ ਜੀ ਜਦੋਂ ਅਸੀਂ ਸਬਜ਼ੀ ਜਿਹੜੀ ਬਣਾਉਣੀ ਹੈ। ਸੋ ਅਸੀਂ ਸਬਜ਼ੀ ਜਿਹੜੀ ਬਣਾਉਣ ਤੋਂ ਪਹਿਲਾਂ ਮਸ਼ਰੂਮ ਨੂੰ ਅਸੀਂ ਕੱਟ ਲਾਂਗੇ ਤੇ ਮਸ਼ਰੂਮ ਨੂੰ ਅਸੀਂ ਜੀ ਬਹੁਤ ਛੋਟੇ ਛੋਟੇ ਪੀਸਾਂ ਦੇ ਵਿੱਚ ਨਹੀਂ ਕੱਟਣਾ, ਸਿਰਫ ਅਸੀਂ ਇਸ ਨੂੰ ਦੋ ਦੋ ਪੀਸਾਂ ਦੇ ਵਿੱਚ ਹੀ ਕੱਟਣਾ ਹੈ। ਸੋ ਇਸ ਤਰ੍ਹਾਂ ਸੋ ਸਾਫ ਸੁਥਰੀ ਜਿਹੜੀ ਜੀ ਮਸ਼ਰੂਮ ਹੈ, ਕੋਈ ਉੱਪਰੋਂ ਇਹਦੇ ਜ਼ਿਆਦਾ ਦਾਗ ਨਹੀਂ ਹਨ। ਇਹਨਾਂ ਨੂੰ ਅਸੀਂ ਗਰਮ ਪਾਣੀ ਦੇ ਵਿੱਚ ਜਿਹੜਾ ਹੈ ਤਿੰਨ ਚਾਰ ਮਿੰਟ ਜਿਹੜਾ ਹੈ ਉਬਲਦੇ ਪਾਣੀ ਦੇ ਵਿੱਚੋਂ ਕੱਢਣਾ ਹੈ ਤੇ ਜੇਕਰ ਥੋੜ੍ਹੀ ਵੱਡੇ ਪੀਸ ਹੋਣ ਤਾਂ ਇਹਨਾਂ ਨੂੰ ਅਸੀਂ ਚਾਰ ਪੀਸਾਂ ਦੇ ਵਿੱਚ ਕੱਟ ਲਾਂਗੇ। ਸੋ ਸਾਰੀ ਹੀ ਮਸ਼ਰੂਮ ਜਿਹੜੀ ਹੈ ਇਸ ਨੂੰ ਅਸੀਂ ਨੀਚੇ ਵਾਲਾ ਹਿੱਸਾ ਜੇਕਰ ਥੋੜ੍ਹਾ ਜਿਹਾ ਖਰਾਬ ਹੋਏ ਤਾਂ ਇਸ ਨੂੰ ਇੱਥੋਂ ਇਸ ਤਰ੍ਹਾਂ ਉਤਾਰਨਾ ਹੈ। ਸੋ ਛੋਟੇ ਜਿਹੜੇ ਹਨ ਮਸ਼ਰੂਮ ਜਿਹੜੀ ਹੈ ਛੋਟੀ, ਉਹਦੇ ਦੋ ਪੀਸ ਕਰ ਲਾਂਗੇ ਔਰ ਜਿਹੜੀ ਵੱਡੀ ਪੀਸ ਹਨ ਜੀ ਉਹਨਾਂ ਦੇ ਅਸੀਂ ਚਾਰ ਪੀਸਾਂ ਦੇ ਵਿੱਚ ਉਹਨਾਂ ਨੂੰ ਅਸੀਂ ਕੱਟ ਲੈਣਾ ਹੈ। ਸੋ ਇਸ ਤਰ੍ਹਾਂ ਅਸੀਂ ਸਾਰੀ ਹੀ ਜਿਹੜੀ ਮਸ਼ਰੂਮ ਹੈ ਉਸ ਨੂੰ ਕੱਟ ਲਾਂਗੇ। ਮਸ਼ਰੂਮ ਅਸੀਂ ਕੱਟ ਲਈ ਹੈ ਤੇ ਹੁਣ ਅਸੀਂ ਇਸ ਨੂੰ ਜੀ ਗਰਮ ਪਾਣੀ ਦੇ ਵਿੱਚੋਂ ਪੰਜ ਮਿੰਟ ਜਿਹੜਾ ਹੈ ਉਬਾਲਣਾ ਹੈ। ਪਾਣੀ ਵੀ ਅਸੀਂ ਜਿਹੜਾ ਜੀ ਗਰਮ ਰੱਖਿਆ ਹੋਇਆ ਤੇ ਇਹਦੇ ਵਿੱਚ ਪਾ ਕੇ ਹੁਣ ਅਸੀਂ ਇਸ ਨੂੰ ਪੰਜ ਮਿੰਟ ਜਿਹੜਾ ਉਬਲਣ ਦਿਆਂਗੇ। ਇਹਦੇ ਨਾਲ ਇਹ ਹੋਏਗਾ ਕਿ ਜਿਹੜੀ ਮਸ਼ਰੂਮ ਹੈ ਜੀ ਚੰਗੀ ਤਰ੍ਹਾਂ ਸਾਫ਼ ਹੋ ਜਾਂਦੀ ਹੈ ਅੰਦਰ ਤੱਕ ਤੇ ਪੰਜ ਮਿੰਟ ਬਸ ਅਸੀਂ ਇਸ ਨੂੰ ਜਿਹੜਾ ਉਬਲਣ ਦੇਣਾ ਹੈ। ਪੰਜ ਮਿੰਟ ਮਸ਼ਰੂਮ ਨੂੰ ਅਸੀਂ ਜਿਹੜਾ ਹੈ ਜੀ ਉਬਾਲ ਲਿਆ ਤੇ ਹੁਣ ਅਸੀਂ ਗੈਸ ਜਿਹੜੀ ਆਫ ਕਰਕੇ ਇਹਨੂੰ ਅਸੀਂ ਕੱਢ ਲੈਣਾ ਹੈ।
ਤੇਲ ਦੇ ਵਿੱਚ ਸਬਜ਼ੀ ਬਹੁਤ ਹੀ ਜਿਹੜੀ ਵਧੀਆ, ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਅਤੇ ਤੇਲ ਅਸੀਂ ਜਿਹੜਾ ਹੈ ਜੀ ਪਾ ਦਿੱਤਾ ਅਤੇ ਤੇਲ ਨੂੰ ਅਸੀਂ ਉਦੋਂ ਤੱਕ ਗਰਮ ਕਰਨਾ ਜਦੋਂ ਤੱਕ ਇਹਦੇ ਵਿੱਚੋਂ ਚੰਗੀ ਤਰ੍ਹਾਂ ਧੂੰਆਂ ਨਹੀਂ ਨਿਕਲ ਜਾਂਦਾ, ਤੇਲ ਦਾ ਕੱਚਾਪਨ ਖਤਮ ਨਹੀਂ ਹੋ ਜਾਂਦਾ। ਤੇਲ ਗਰਮ ਹੋ ਗਿਆ ਅਤੇ ਤੇਲ ਦਾ ਦੇਖੋ ਰੰਗ ਬਦਲ ਚੁੱਕਾ ਹੈ। ਅਤੇ ਹੁਣ ਅਸੀਂ ਇਹਦੇ ਵਿੱਚ ਪਹਿਲਾਂ ਜੀ ਖੜੇ ਮਸਾਲੇ ਹਨ ਇਹ ਪਾਣੇ ਹਨ। ਖੜੇ ਮਸਾਲੇ ਜਿਹੜੇ ਹਨ ਜੀ ਥੋੜ੍ਹਾ ਜਿਹਾ ਇਹਨਾਂ ਦੇ ਚਟਕਣ ਤੋਂ ਬਾਅਦ ਹੁਣ ਇਹਦੇ ਵਿੱਚ ਅਸੀਂ ਪਿਆਜ਼ ਪਾਣੇ ਹੈ। ਅਤੇ ਪਿਆਜ਼ ਜਿਹੜੇ ਹਨ ਜੀ ਇਹਨਾਂ ਨੂੰ ਅਸੀਂ ਭੁੰਨਾਂਗੇ ਦੋ ਚਾਰ ਮਿੰਟ। ਪਿਆਜ਼ਾਂ ਨੂੰ ਅਸੀਂ ਥੋੜ੍ਹਾ ਜਿਹਾ ਭੁੰਨ ਲਿਆ ਹੈ ਅਤੇ ਹੁਣ ਅਸੀਂ ਇਹਦੇ ਵਿੱਚ ਜੀ ਪਾਉਣਾ ਹੈ ਲਸਣ ਅਤੇ ਅਦਰਕ ਜੋ ਅਸੀਂ ਕੁੱਟਿਆ ਹੋਇਆ। ਅਤੇ ਹੁਣ ਅਸੀਂ ਪਿਆਜ਼ਾਂ ਦੇ ਨਾਲ ਹੀ ਇਹਨਾਂ ਨੂੰ ਥੋੜ੍ਹੀ ਦੇਰ ਭੁੰਨ ਲਵਾਂਗੇ। ਮਸਾਲਾ ਦੇਖੋ ਜੀ ਚੰਗੀ ਤਰ੍ਹਾਂ ਭੁੱਜ ਗਿਆ। ਕੜਾਹੀ ਦੇ ਨਾਲੋਂ ਜਿਹੜਾ ਹੈ ਜੀ ਥੋੜ੍ਹਾ ਜਦੋਂ ਸੈਪਰੇਟ ਹੋ ਜਾਂਦਾ, ਮਸਾਲਾ ਅਲੱਗ ਹੋ ਜਾਂਦਾ, ਇਸ ਤਰ੍ਹਾਂ ਇਕੱਠਾ ਹੋਣ ਲੱਗ ਜੇ ਅਤੇ ਉਹਦੇ ਤੋਂ ਲੱਗ ਜਾਂਦਾ ਪਤਾ ਸਾਨੂੰ ਕਿ ਸਾਡਾ ਮਸਾਲਾ ਜਿਹੜਾ ਬਿਲਕੁਲ ਤਿਆਰ ਹੋ ਗਿਆ। ਪਿਆਜ਼, ਲਸਣ, ਅਦਰਕ ਅੱਛੀ ਤਰ੍ਹਾਂ ਭੁੱਜ ਗਏ ਹੈ ਅਤੇ ਹੁਣ ਇਹਦੇ ਵਿੱਚ ਅਸੀਂ ਬਾਕੀ ਜਿਹੜੇ ਮਸਾਲੇ ਹੈ ਉਹ ਪਾਵਾਂਗੇ। ਅੱਧਾ ਚਮਚ ਹਲਦੀ ਪਏਗੀ, ਲਾਲ ਮਿਰਚ ਪਾਊਡਰ, ਇੱਕ ਚਮਚ ਧਨੀਆ ਪਾਊਡਰ ਔਰ ਸਵਾਦ ਅਨੁਸਾਰ ਇਹ ਹੈ ਜੀ ਨਮਕ ਔਰ ਇਹ ਹੈ ਜੀ ਦੇਗੀ ਮਿਰਚ। ਕਰਾਂਗੇ ਮਸਾਲੇ ਸਾਰੇ। ਥੋੜ੍ਹਾ ਜਿਹਾ ਅਸੀਂ ਪਾਣੀ ਪਾਵਾਂਗੇ। ਇਹਦੇ ਨਾਲ ਜਿਹੜਾ ਹੈ ਜੀ ਹਲਦੀ ਅਤੇ ਜੋ ਮਿਰਚ ਮਸਾਲੇ ਹਨ ਬਾਕੀ ਸਾਰੇ ਨੀਚੇ ਨਹੀਂ ਲੱਗਦੇ। ਅਤੇ ਥੋੜ੍ਹਾ ਜਿਹਾ ਮਸਾਲਾ ਪਾਣੀ ਪਾ ਕੇ ਇਹਨਾਂ ਨੂੰ ਅਸੀਂ ਮਿਕਸ ਕਰਾਂਗੇ ਜੀ। ਟਮਾਟਰ ਅਤੇ ਜੋ ਹਰੀਆਂ ਮਿਰਚਾਂ ਹਨ ਉਹ ਪਾ ਦੇਣੀਆਂ ਹਨ ਔਰ ਇਸ ਤੋਂ ਬਾਅਦ ਅਸੀਂ ਮਸਾਲੇ ਨੂੰ ਚੰਗੀ ਤਰ੍ਹਾਂ ਪਕਾਉਣਾ ਹੈ। ਟਮਾਟਰਾਂ ਦਾ ਪਾਣੀ ਜਿਹੜਾ ਚੰਗੀ ਤਰ੍ਹਾਂ ਸੁਕਾਉਣਾ ਹੈ। ਮਸਾਲਾ ਸਾਡਾ ਤਿਆਰ ਹੋ ਗਿਆ ਜੀ। ਦੇਖ ਸਕਦੇ ਹੋ ਮਸਾਲੇ ਦੇ ਵਿੱਚੋਂ ਘਿਓ ਜਿਹੜਾ ਹੈ ਅਲੱਗ ਨਜ਼ਰ ਆ ਰਿਹਾ ਅਤੇ ਜਿਹੜਾ ਹੈ ਟਮਾਟਰਾਂ ਦਾ ਪਾਣੀ ਵੀ ਜਿਹੜਾ ਸੁੱਕ ਚੁੱਕਾ। ਅਤੇ ਹੁਣ ਇਹਦੇ ਵਿੱਚ ਜੀ ਅਸੀਂ ਪਾਵਾਂਗੇ ਥੋੜ੍ਹੀ ਜਿਹੀ ਅਸੀਂ ਫਰੈਸ਼ ਮਲਾਈ ਲਈ ਹੈ। ਸੋ ਅਸੀਂ ਜਿਹੜੇ ਹਨ ਦੋ ਕੁ ਚਮਚ ਪਾ ਕੇ, ਦੋ ਤਿੰਨ ਚਮਚ ਪਾਵਾਂਗੇ ਆਪਣੀ ਸਬਜ਼ੀ ਦੇ ਹਿਸਾਬ ਦੇ ਨਾਲ ਹੀ। ਇਹਦੇ ਨਾਲ ਜਿਹੜਾ ਹੈ ਸਬਜ਼ੀ ਸਾਡੀ ਮਸ਼ਰੂਮ ਅਤੇ ਮਟਰ ਦੀ ਬੜੀ ਕਰੀਮੀ ਜਿਹਾ ਜਿਹੜਾ ਹੈ ਇਹਦੇ ਵਿੱਚ ਟੇਸਟ ਆਏਗਾ। ਅਤੇ ਬਸ ਇਹਨੂੰ ਪਾ ਕੇ ਥੋੜ੍ਹਾ ਜਿਹਾ ਮਲਾਈ ਨੂੰ ਥੋੜ੍ਹੀ ਦੇਰ ਫਿਰ ਅਸੀਂ ਇਸਨੂੰ ਜਿਹੜਾ ਹੈ ਰਿੰਨ ਲੈਣਾ ਤਾਂ ਕਿ ਮਲਾਈ ਜਿਹੜੀ ਹੈ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਜਿਹੜੀ ਹੈ ਦੋ ਚਾਰ ਮਿੰਟ ਜਿਹੜੀ ਅੱਛੀ ਤਰ੍ਹਾਂ ਜਿਹੜੀ ਮਿਕਸ ਹੋ ਜੇ।
ਦੋ ਕੁ ਮਿੰਟ ਮਲਾਈ ਪਾਉਣ ਤੋਂ ਬਾਅਦ ਵੀ ਜਿਹੜਾ ਹੈ ਜੀ ਮਸਾਲਾ ਦੇਖੋ ਤੁਸੀਂ ਜਿਹੜਾ ਹੈ ਕਿੰਨਾ ਵਧੀਆ ਜਿਹੜਾ ਤਿਆਰ ਹੋਇਆ ਹੈ। ਮਸਾਲਾ ਬਿਲਕੁਲ ਰੈਡੀ ਹੋ ਗਿਆ। ਅਤੇ ਹੁਣ ਇਹਦੇ ਵਿੱਚ ਅਸੀਂ ਪਾਣੇ ਹਨ ਜੀ ਮਟਰ। ਮਟਰ ਬਿਲਕੁਲ ਫਰੈਸ਼ ਹਨ, ਇਸ ਲਈ ਇਹਨਾਂ ਨੂੰ ਵੀ ਜਿਹੜਾ ਹੈ ਜੀ ਪੱਕਣ ਲਈ ਜ਼ਿਆਦਾ ਟਾਈਮ ਨਹੀਂ ਲੱਗੇਗਾ। ਅਤੇ ਮਸ਼ਰੂਮ ਜਿਹੜੀ ਹੈ ਉਹਨੂੰ ਵੀ ਅਸੀਂ ਥੋੜ੍ਹਾ ਜਿਹਾ ਉਬਾਲ ਲਿਆ ਹੈ। ਦੋਨਾਂ ਚੀਜ਼ਾਂ ਨੂੰ ਅਸੀਂ ਇਕੱਠੇ ਹੀ ਪਾ ਦੇਣਾ ਔਰ ਥੋੜ੍ਹੀ ਦੇਰ ਇਹਨਾਂ ਨੂੰ ਅਸੀਂ ਭੁੰਨਣਾ ਹੈ ਮਸਾਲੇ ਦੇ ਨਾਲ ਹੀ। ਮਸਾਲਾ ਵੀ ਸਾਡਾ ਪਹਿਲਾਂ ਹੀ ਰੈਡੀ ਹੋ ਚੁੱਕਿਆ ਅਤੇ ਬਸ ਥੋੜ੍ਹਾ ਜਿਹਾ ਇਹਨੂੰ ਅਸੀਂ ਬਿਨਾਂ ਪਾਣੀ ਪਾਇਆ ਹੋਇਆ ਥੋੜ੍ਹਾ ਦੇਰ ਅਸੀਂ ਇਸੇ ਤਰ੍ਹਾਂ ਹੀ ਇਹਨੂੰ ਥੋੜ੍ਹਾ ਜਿਹਾ ਮਸਾਲੇ ਦੇ ਨਾਲ ਹੀ ਭੁੰਨਾਂਗੇ। ਬਿਨਾਂ ਪਾਣੀ ਪਾਏ ਹੋਇਆ ਜੀ ਢੱਕਣ ਦੇ ਕੇ ਅਸੀਂ ਪੰਜ ਮਿੰਟ ਤੱਕ ਇਹਨੂੰ ਅਸੀਂ ਇਸੇ ਤਰ੍ਹਾਂ ਰਿੱਝਣ ਦੇਣਾ ਹੈ। ਪੰਜ ਮਿੰਟ ਹੋ ਚੁੱਕੇ ਹਨ ਜੀ। ਮਸਾਲੇ ਦੇ ਵਿੱਚ ਅਸੀਂ ਜੋ ਮਸ਼ਰੂਮ ਅਤੇ ਮਟਰ ਹਨ ਉਹਨਾਂ ਨੂੰ ਨਾਲ ਹੀ ਭੁੰਨ ਲਿਆ ਹੈ। ਸੋ ਦੇਖ ਸਕਦੇ ਹੋ ਕਿ ਜਿਹੜੀ ਸਾਡੀ ਮਸ਼ਰੂਮ ਅਤੇ ਮਟਰ ਹੈ ਇਹ ਹੁਣ ਬਿਲਕੁਲ ਜਿਹੜੇ ਹਨ ਜੀ ਭੁੱਜ ਚੁੱਕੇ ਹੈ। ਅਤੇ ਹੁਣ ਅਸੀਂ ਇਹਦੇ ਵਾਸਤੇ ਜਿਹੜੀ ਹੈ ਜੀ ਗ੍ਰੇਵੀ ਤਿਆਰ ਕਰਨੀ ਹੈ। ਸੋ ਜਿੰਨੀ ਵੀ ਗ੍ਰੇਵੀ ਜਿਹੜੀ ਆਪਣੇ ਹਿਸਾਬ ਦੇ ਨਾਲ ਜਿਹੜੀ ਹੈ ਤੁਸੀਂ ਪਤਲੀ ਜਾਂ ਸੰਘਣੀ ਜਿਸ ਤਰ੍ਹਾਂ ਵੀ ਕਰਨੀ ਚਾਹੁੰਦੇ ਹੋ ਉਨੀ ਹੀ ਲਗਾ ਸਕਦੇ ਹੋ। ਸੱਤ ਮਿੰਟ ਅਸੀਂ ਗ੍ਰੇਵੀ ਬਣਾਉਣ ਤੋਂ ਬਾਅਦ ਵੀ ਅਸੀਂ ਜਿਹੜਾ ਹੈ ਢੱਕ ਕੇ ਅਤੇ ਸਬਜ਼ੀ ਨੂੰ ਪਕਾ ਲਿਆ। ਅਤੇ ਗ੍ਰੇਵੀ ਸਾਡੀ ਜਿਹੜੀ ਹੈ ਜੀ ਦੇਖ ਸਕਦੇ ਹੋ ਬਿਲਕੁਲ ਵਧੀਆ ਜਿਹੜੀ ਸਬਜ਼ੀ ਹੈ ਤਿਆਰ ਹੋ ਗਈ ਹੈ ਸਾਡੀ। ਇਸੇ ਤਰ੍ਹਾਂ ਦੀ ਹੀ ਜਿਹੜੀ ਹੈ ਮਸ਼ਰੂਮ ਮਟਰ ਦੀ ਸਬਜ਼ੀ ਜਿਹੜੀ ਹੈ ਵਧੀਆ ਲੱਗਦੀ ਹੈ। ਸੋ ਦੇਖ ਸਕਦੇ ਹੋ ਕਿ ਸਬਜ਼ੀ ਬਹੁਤ ਵਧੀਆ ਜਿਹੜੀ ਹੈ ਜੀ ਬਣ ਕੇ ਤਿਆਰ ਹੋਈ ਹੈ। ਅਤੇ ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਅੱਧਾ ਚਮਚ ਗਰਮ ਮਸਾਲਾ ਔਰ ਧਨੀਆ ਹੈ ਜੀ ਕੱਟਿਆ ਹੋਇਆ। ਸੋ ਇਹ ਚੀਜ਼ਾਂ ਪਾਉਣ ਤੋਂ ਬਾਅਦ ਅਸੀਂ ਇਹਨੂੰ ਫਿਰ ਮਿਕਸ ਕਰ ਦਿਆਂਗੇ ਅਤੇ ਸਬਜ਼ੀ ਜਿਹੜੀ ਸਾਡੀ ਬਣ ਕੇ ਤਿਆਰ ਹੋ ਗਈ ਹੈ। ਅਤੇ ਹੁਣ ਅਸੀਂ ਇਸ ਨੂੰ ਸਰਵ ਕਰਾਂਗੇ। ਗੈਸ ਅਸੀਂ ਜਿਹੜੀ ਹੈ ਬੰਦ ਕਰ ਦੇਣੀ ਹੈ। ਮਸ਼ਰੂਮ ਤੇ ਮਟਰ ਦੀ ਸਬਜ਼ੀ ਜੀ ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਸੋ ਬੜੇ ਸੌਖੇ ਜਿਹੇ ਤਰੀਕੇ ਦੇ ਨਾਲ ਇਸ ਤਰ੍ਹਾਂ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਣਾ। ਅਤੇ ਇਹ ਸਬਜ਼ੀ ਜਿਹੜੀ ਹੈ ਤੁਸੀਂ ਰੋਟੀ ਨਾਲ, ਪੂਰੀ ਦੇ ਨਾਲ ਜਾਂ ਪਰੌਂਠੀ ਦੇ ਨਾਲ ਖਾ ਸਕਦੇ ਹੋ। ਸੋ ਵੀਡੀਓ ਵਧੀਆ ਲੱਗੀ ਹੋਏ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।